ਪਿੱਛੇ ਮੇਰੇ ਕੋਲ ਰੈਸਟੋਰੈਂਟ ਐਂਡ ਹੋਟਲ ਐਸੋਸੀਏਸ਼ਨ ਜਿਹੜੀ ਲੁਧਿਆਣੇ ਦੀ ਹੈ, ਉਹ ਮੇਰੇ ਕੋਲ ਆਏ ਸੀ। ਉਹਨਾਂ ਦੀ ਇੱਕ ਡਿਮਾਂਡ ਸੀ ਕਿ ਸਾਡੇ ਜਿਹੜੇ ਰੈਸਟੋਰੈਂਟ ਹੈ, ਉਹਨਾਂ ਨੂੰ ਆਫੀਸ਼ੀਅਲ ਪਰਮਿਸ਼ਨ ਦਿੱਤੀ ਜਾਵੇ ਰਾਤੀ ਲੇਟ ਖੋਲ੍ਹਣ ਦੀ। ਤੇ ਮੈਂ ਇਹਨਾਂ ਨੂੰ ਪੁੱਛਿਆ ਸੀ ਕਿੰਨੇ ਵਜੇ ਤੱਕ, ਤੇ ਇਹਨਾਂ ਨੇ ਦੋ ਵਜੇ ਤੱਕ ਕਿਹਾ ਸੀ। ਮੈਂ ਅੱਜ ਤੁਹਾਨੂੰ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਅੱਜ ਆਫੀਸ਼ੀਅਲ ਆਰਡਰ ਹੋ ਗਿਆ। ਹੁਣ ਰਾਤੀ ਦੋ ਵਜੇ ਤੱਕ ਸਾਰੇ ਰੈਸਟੋਰੈਂਟ, ਸਾਰੀਆਂ ਈਟਰੀਜ਼ ਲੁਧਿਆਣੇ ਸ਼ਹਿਰ 'ਚ ਖੁੱਲ੍ਹ ਸਕਦੀ। ਉਹਦਾ ਜਿਹੜਾ ਬੈਨੀਫਿਟ ਹੈ, ਦੇਖੋ, ਉਹ ਇਹ ਹੈ ਕਿ ਜੇ ਕਿਸੇ ਨੇ ਪਾਰਟੀ ਪਲਾਨ ਕਰਨੀ, ਕਿਸੇ ਨੇ ਵੀਹ ਬੰਦੇ ਬੁਲਾਣੇ, ਦਸ ਬੰਦੇ, ਉਹਨੂੰ ਪਹਿਲਾਂ ਪਤਾ ਚੱਲ ਜੂ ਕਿ ਇਹ ਨਹੀਂ ਵੀ ਬਾਰਾਂ ਵਜੇ ਤੱਕ ਮੈਂ ਡਾਊਟਫੁਲ ਰਹੂੰਗਾ ਕਿ ਰੈਸਟੋਰੈਂਟ ਖੁੱਲ੍ਹਿਆ ਰਹੂ, ਨਹੀਂ ਖੁੱਲ੍ਹਿਆ ਰਹੂ, ਜਲਦਬਾਜ਼ੀ ਹੋਊ। ਦੂਜਾ ਦੇਖੋ, ਲਾਅ ਐਂਡ ਆਰਡਰ ਵੀ ਠੀਕ ਰਹੂਗਾ। ਲਾਅ ਐਂਡ ਆਰਡਰ ਇਸ ਲਈ ਠੀਕ ਰਹੂਗਾ, ਲੋਕੀ ਸੜਕਾਂ ਤੇ ਘੁੰਮਦੇ ਰਹਿੰਦੇ ਸੀ, ਗੱਡੀਆਂ 'ਚ ਬੈਠ ਕੇ ਪਿਛਲੇ ਪਾਸੋਂ ਖਾਣਾ ਮੰਗਾਉਣਾ, ਕੁਛ ਕਰਨਾ। ਹੁਣ ਜਿਹੜਾ ਹੈਗਾ ਕੀ ਨਾਮ, ਦੋ ਵਜੇ ਤੱਕ ਆਫੀਸ਼ੀਅਲੀ ਖੁੱਲ੍ਹਿਆ। ਤੁਹਾਡੇ ਕੋਲੋਂ ਕੋਈ ਆ ਕੇ, ਇਹ ਸਾਡੇ ਭਰਾ ਜਿਨ੍ਹਾਂ ਦੇ ਰੈਸਟੋਰੈਂਟ ਹੈ, ਉਹਨਾਂ ਨੂੰ ਆ ਕੇ ਕੋਈ ਵੀ ਤੰਗ ਨਹੀਂ ਕਰ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਕਿ ਮੇਰੀ ਇਹ ਵਗਾਰ ਹੈ ਜੀ, ਇਹ ਕਰੋ ਤਾਂ ਮੈਂ ਖੋਲ੍ਹਣ ਦਊਂਗਾ, ਚਾਹੇ ਉਹ ਪੀ ਸੀ ਆਰ ਹੈ, ਚਾਹੇ ਕੋਈ ਅਮ, ਹੋਰ ਡਿਪਾਰਟਮੈਂਟ ਹੈ। ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਪੁਲਿਸ ਨੇ ਆਰਡਰ ਪਾਸ ਕਰਤਾ, ਡਿਟੇਲਡ ਆਰਡਰ ਤੁਹਾਨੂੰ ਭੇਜ ਦਿੱਤਾ ਜਾਊਗਾ। ਪਰ ਹੁਣ ਅ, ਉਹਦੇ ਵਿੱਚ ਇਹ ਹੈ ਕਿ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਿਆ ਗਿਆ। ਇੱਕ ਤਾਂ ਅ, ਜਿਹੜਾ ਮੇਨ ਹੈ ਕਿ ਜਿਹੜੇ ਡਰਿੰਕ ਸਰਵ ਕਰਦੇ ਆ, ਉਹ ਇੱਕ ਐਕਸਾਈਜ਼ ਲਾਇਸੈਂਸ 'ਚ ਹੁੰਦਾ, ਦੋ ਵਜੇ ਤੱਕ ਉਹ ਵੀ ਖੁੱਲ੍ਹੇ ਰਹਿਣਗੇ, ਪਰ ਜੇ ਉਹਨਾਂ ਨੇ ਘੰਟਾ ਹੋਰ ਖੋਲ੍ਹਣਾ ਤਿੰਨ ਵਜੇ ਤੱਕ, ਤੇ ਉਹ ਐਕਸਟਰਾ ਫੀਸ ਹੈਗੀ ਹੈ, ਉਹ ਦੇ ਦੇਣ। ਪਰ ਉਹਦੀ ਵੀ ਪਰਮਿਸ਼ਨ ਤੁਹਾਨੂੰ ਜ਼ਿਲ੍ਹਾ ਤੋਂ ਮਿਲ ਗਈ ਹੈ, ਜਿਹੜੀ ਉਹ ਐਕਸਾਈਜ਼ ਦੇ ਹਿਸਾਬ ਨਾਲ ਹੈ। ਮਤਲਬ ਸਾਨੂੰ ਕੋਈ ਪ੍ਰੋਬਲਮ, ਮਤਲਬ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਹਦੇ ਰਿਲੇਟਡ। ਹੁਣ ਜੇ ਕੋਈ ਸਵਾਲ ਹੈ ਤਾਂ ਪੁੱਛੋ ਮੈਨੂੰ। ਉਹ ਚੱਲ ਰਿਹਾ ਜੀ, ਉਹ ਮੈਂ ਆਲਰੇਡੀ ਇਹਨਾਂ ਦਾ ਕੇਸ ਟੇਕ ਅਪ ਕੀਤਾ ਹੋਇਆ, ਪਰ ਹਲੇ ਹੋਇਆ ਨਹੀਂ। ਪਰ ਇੱਕ ਪਿੱਛੇ ਨਾ ਇਹਨਾਂ ਦੀ ਇੱਕ ਪਾਲਿਸੀ ਆ ਗਈ ਹੈ, ਇੰਪਰੂਵਮੈਂਟ ਟਰਸਟ ਦੇ ਜਿਹੜੇ ਹੋਲਡਰ ਹੈ, ਜੇ ਉਹਨਾਂ ਵਿੱਚ ਕੋਈ ਆਂਦਾ ਉਹ ਕਵਰ ਹੋ ਜਾਣਗੇ। ਬਟ ਜੇ ਇਹਨਾਂ ਦੀ ਹੋਰ ਹੈਗਾ, ਇਹ ਕਹਿੰਦੇ ਜੀ ਬੜਾ ਪੁਰਾਣੇ ਸਾਡੇ ਰੈਸਟੋਰੈਂਟ ਬਣੇ ਹੋਏ ਹੈ, ਬਿਲਡਿੰਗਾਂ ਬਣੀਆਂ, ਉਹਦੀ ਰੈਗੂਲਰਾਈਜੇਸ਼ਨ, ਉਹਦੇ ਵੀ ਅਸੀਂ ਸਟੱਡੀ ਕਰ ਰਹੇ ਹਾਂ ਵੀ ਕੀ ਬੈਸਟ ਪਾਲਿਸੀ ਬਣ ਸਕਦੀ ਹੈ। ਉਹ ਵੀ ਅਸੀਂ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਜਲਦੀ ਖੁਸ਼ਖਬਰੀ ਦੇ। ਨਹੀਂ ਨਹੀਂ, ਇਹ ਸਿਰਫ ਜਿਹੜੀਆਂ ਈਟਰੀਜ਼ ਹੈ, ਮੈਂ ਉਹਦੇ ਬਾਰੇ ਹੈ। ਦੇਖੋ, ਲਿਕਰ ਵੈਂਡ ਆਉਂਦੇ ਆ ਐਕਸਾਈਜ਼ ਡਿਪਾਰਟਮੈਂਟ ਦੇ ਅੰਡਰ। ਇਹ ਸਿਰਫ ਜਿਹੜੇ ਰੈਸਟੋਰੈਂਟ ਹੈ, ਕੋਈ ਢਾਬੇ ਹੈ, ਕੋਈ ਹੋਰ ਈਟਰੀਜ਼ ਹੈ, ਇਹ ਉਹਦਾ ਆਰਡਰ ਹੈ। ਨਹੀਂ ਜੀ, ਸਿਕਿਉਰਿਟੀ ਦੇਖੋ, ਹਰ ਰੈਸਟੋਰੈਂਟ ਨੇ ਆਪਣੀ ਸਿਕਿਉਰਿਟੀ ਕਰਨੀ ਹੈ। ਬਾਕੀ ਪੁਲਿਸ ਦਾ ਤਾਂ ਕੰਮ ਹੈ ਹੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ। ਅਸੀਂ ਪੀਸੀਆਰ ਵੀ ਚੱਲਣਗੇ, ਬਟ ਮੈਨੂੰ ਲੱਗਦਾ ਲਾਅ ਐਂਡ ਆਰਡਰ ਦੀ ਪ੍ਰੋਬਲਮਾਂ ਘਟਣਗੀਆਂ ਕਿ ਅੱਗੇ ਦੇਖੋ ਚੋਰੀ ਖਾਣਾ ਪੀਣਾ, ਬਾਹਰ ਗੱਡੀਆਂ 'ਚ ਘੁੰਮਣਾ ਫਿਰਨਾ, ਜੇ ਰੈਸਟੋਰੈਂਟ ਹੋਣਗੇ ਤਾਂ ਰੈਸਟੋਰੈਂਟ ਦੇ ਅੰਦਰ ਬੈਠਣਗੇ। ਹੁਣ ਰੈਸਟੋਰੈਂਟ ਦੇ ਅੰਦਰ ਸਾਡੀਆਂ ਭੈਣਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਣਾ ਇਹ ਰੈਸਟੋਰੈਂਟ ਵਾਲਿਆਂ ਦਾ ਕੰਮ ਹੈ। ਉੱਥੇ ਵੂਮਨ ਸਟਾਫ ਰੱਖਣਾ ਇਹਨਾਂ ਦਾ ਕੰਮ ਹੈ। ਮਤਲਬ ਕਿ ਕੋਈ ਅਨਰੂਲੀ ਨਾ ਹੋਵੇ, ਇੰਟਰਨਲ ਇਹਨਾਂ ਦਾ ਕੰਮ ਹੈ, ਐਕਸਟਰਨਲ ਤਾਂ ਦੇਖੋ ਪੁਲਿਸ ਫੋਰਸ ਦਾ ਕੰਮ ਹੈ, ਉਹ ਆਪਣੀ ਡਿਊਟੀ ਆ। ਮੈਂ ਤਾਂ ਕਹੀ ਜਾਂਦਾ ਸ਼ਹਿਰ ਦੀ ਸਿਕਿਉਰਿਟੀ ਦਾ ਕਰਨਾ ਸਾਡਾ ਕੰਮ ਹੈ। ਬਾਕੀ ਦੇਖੋ ਜਿਹੜਾ ਅੰਦਰਲਾ ਸਟਾਫ ਹੈ ਜਾਂ ਉਹਦੀ ਕੀ ਨਾਮ ਅੰਦਰ ਨੂੰ ਅਨਰੂਲੀ ਨਾ ਹੋਵੇ, ਇਹ ਤੁਹਾਡਾ ਕੰਮ ਹੈ। ਬਾਕੀ ਜੇ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੋਏਗੀ, ਇਹ ਇਹ ਆਰਡਰ ਮਤਲਬ ਕਿ let us ਸੇ ਇੱਕ ਜਗ੍ਹਾ ਕੋਈ order the law and order the problem ਹੁੰਦੀ ਹੈ, ਮਤਲਬ ਕਿ ਸਟ੍ਰਿਕਟ ਐਕਸ਼ਨ ਵੀ ਲਿੱਤਾ ਜਾ ਸਕਦਾ, ਪਰ ਫਿਲਹਾਲ ਸਾਰੇ ਸਾਡੇ ਭਰਾਵਾਂ ਨੂੰ ਇਹ ਰਿਲੀਫ ਮਿਲ ਗਿਆ ਜੋ ਤੁਸੀਂ ਮੰਗਿਆ ਸੀ ਮੇਰੇ ਕੋਲ।
ਸਰ, ਪੂਰੇ ਪੰਜਾਬ ਵਿੱਚ ਲਾਗੂ ਹੋਏਗਾ, ਕੱਲੇ ਲੁਧਿਆਣੇ 'ਚ ਹੋਏਗਾ?
ਇਹ ਇਕੱਲੇ ਲੁਧਿਆਣੇ ਦਾ ਆਰਡਰ ਹੈ ਜੀ, ਮੋਹਾਲੀ ਆਲਰੇਡੀ ਚੱਲ ਰਿਹਾ। ਇਹ ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਾਂ ਕਮਿਸ਼ਨਰ ਦਾ ਆਰਡਰ ਹੁੰਦਾ। ਇਹ ਮੋਹਾਲੀ ਆਲਰੇਡੀ ਚੱਲ ਰਿਹਾ ਔਰ ਇਹ ਲੁਧਿਆਣੇ 'ਚ ਹੁਣ ਹੋਇਆ, ਚੰਡੀਗੜ੍ਹ ਵੀ ਚੱਲ ਰਿਹਾ, ਪਰ ਚੰਡੀਗੜ੍ਹ ਚਲੋ ਪੰਜਾਬ 'ਚ ਨਹੀਂ ਆਉਂਦਾ, ਯੂਟੀ ਹੈ। ਚੰਡੀਗੜ੍ਹ ਤਾਂ ਮੇਰੇ ਖਿਆਲ ਤਿੰਨ ਵਜੇ ਤੱਕ ਹੈ।
ਸਰ, ਡਿਸਟ੍ਰਿਕਟ ਲੁਧਿਆਣਾ 'ਚ ਲਾਗੂ ਹੋਏਗਾ, ਖੰਨਾ, ਜਗਰਾਉਂ ਸਾਰਾ, ਮਤਲਬ ਕਿ ਡਿਪਟੀ ਕਮਿਸ਼ਨਰ ਦੇ ਅਖਤਿਆਰਾਂ ਵਿੱਚ ਜਾਂ ਫਿਰ sir, police commissioner,
ਹਾਂਜੀ ਹਾਂਜੀ revenue district ਲੁਧਿਆਣੇ ਦਾ order,
police commissioner.
Sorry police commissioner ਦਾ ਆਰਡਰ ਹੈ, I am sorry. ਇਹ ਇਹ ਕਮਿਸ਼ਨਰੇਟ 'ਚ ਹੋਏਗਾ, ਪਰ ਬਾਕੀ ਵੀ ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕਰੂੰਗਾ, ਦੇਖਦਾ ਕਿੱਥੇ ਕਿੱਥੇ ਹੋ ਸਕਦਾ ਕਰਦੇ।
ਸਰ, ਇਸ ਇਹ ਤੋਂ ਬਿਨਾਂ ਇੱਕ ਸਵਾਲ ਹੋਰ ਹੈ ਜੀ, ਹਲਵਾਰਾ ਏਅਰਪੋਰਟ ਦੀ ਕੀ ਪੋਜੀਸ਼ਨ ਹੈ, ਕਦ ਤੱਕ ਵਰਕਿੰਗ?
ਹਲਵਾਰਾ ਏਅਰਪੋਰਟ ਇਸ ਤਰ੍ਹਾਂ ਹੈ ਜੀ, ਮੈਂ ਪਹਿਲਾਂ ਵੀ ਕਹਿ ਚੁੱਕਾ, ਹੰਡਰਡ ਪਰਸੈਂਟ ਤਿਆਰ ਹੈ ਹਲਵਾਰਾ airport. Airport authority of India the team ਸਤਾਈ ਤਰੀਕ ਨੂੰ ਆਈ ਸੀ, ਉਹ ਇੰਸਪੈਕਸ਼ਨ ਕਰ ਗਏ ਸਤਾਈ ਮਾਰਚ ਨੂੰ। ਉਹ ਕੁਝ ਸਾਨੂੰ ਦੱਸ ਗਏ ਵੀ ਇਹ ਚੀਜ਼ਾਂ, ਕਿਉਂਕਿ ਹੁਣ ਕੀ ਪ੍ਰੋਸੈਸ ਹੈ, ਏਅਰਪੋਰਟ ਅਥਾਰਟੀ ਨੇ ਹੈਂਡਓਵਰ ਲੈਣਾ ਪੀਡਬਲਿਊਡੀ ਤੋਂ। ਉਹ ਉਦੋਂ ਲੈਣਗੇ ਜਦੋਂ ਉਹਨਾਂ ਦੀ ਤਸੱਲੀ ਹੋ ਜਾਊਗੀ ਵੀ ਸਾਰੇ ਨੋਰਮਸ ਪੂਰੇ ਆ, ਸਭ ਕੁਝ ਪੂਰਾ। ਉਹਦੇ ਵਿੱਚੋਂ ਮੇਨ ਇੱਕ ਚੀਜ਼ ਇਹ ਸੀਗੀ, ਅਸੀਂ ਬਾਰਬਡ ਵਾਇਰ ਲਗਾਈ ਸੀ, ਕਿਉਂਕਿ ਜਿਹੜੀ ਪਹਿਲਾਂ ਡਿਜ਼ਾਈਨ ਪੀਡਬਲਿਊਡੀ ਨੇ ਅਪਰੂਵ ਕਰਾਇਆ ਸੀ ਬਾਰਬਡ ਵਾਇਰ ਨਾਲ ਕੀਤਾ ਸੀ। ਉਹ ਕਹਿੰਦੇ ਇਨ ਦੀ ਮੀਨ ਵਾਈਲ ਸਾਡੀਆਂ ਗਾਈਡਲਾਈਨਸ ਚੇਂਜ ਹੋ ਗਈਆਂ, ਉਹਨੂੰ ਚਾਰ ਦੀਵਾਰੀ ਕਰਨਾ ਪੈਂਦਾ। ਆਲਰੇਡੀ ਕੰਮ ਚੱਲ ਰਿਹਾ, ਹਰ ਰੋਜ਼ ਅਸੀਂ ਮਤਲਬ ਕਿ ਸਾਡਾ ਗਰੁੱਪ ਬਣਿਆ ਹੋਇਆ ਡਿਪਟੀ ਕਮਿਸ਼ਨਰ ਸਾਰੇ ਆਫੀਸਰਸ ਨਾਲ, ਉਹਦੇ ਤੇ ਡਿਸਕਸ਼ਨ ਹੋ ਰਹੀ ਹੈ। ਹੋਪਫੁਲੀ ਜਲਦੀ ਹੋ ਜੂ, ਦੁਬਾਰਾ ਉਹ ਇੰਸਪੈਕਸ਼ਨ ਕਰਨ ਆਉਣਗੇ, ਹੈਂਡਓਵਰ ਲੈ ਲੈਣ।
Sir, ਜਿਹੜਾ ਏਅਰਫੋਰਸ
ਕਦ ਤੱਕ ਸਰ ਪਲੇਟਫਾਰਮ ਲੱਗ ਜਾਣਗੀਆਂ ਏਅਰਪੋਰਟ ਤੇ?
ਹਾਂਜੀ, ਦੇਖੋ ਜਦੋਂ ਇਹ ਹੈਂਡਓਵਰ ਹੋ ਗਿਆ ਏਅਰਪੋਰਟ ਅਥਾਰਟੀ ਦਾ, ਉਸ ਤੋਂ ਮਹੀਨਾ ਡੇਢ ਲੱਗੇਗਾ, ਕਿਉਂਕਿ ਫਿਰ ਏਅਰ ਇੰਡੀਆ ਆਲਰੇਡੀ ਸਾਨੂੰ ਹਾਮੀ ਭਰ ਚੁੱਕਾ ਹੈ ਕਿ ਅਸੀਂ ਫਲਾਈਟ ਕਰਾਂਗੇ।
ਕਦ ਤੱਕ ਜਿਹੜੀਆਂ ਫਲਾਈਟ ਸ਼ੁਰੂ ਹੋ ਜਾਣਗੀਆਂ?
ਉਹ ਆਪਣਾ ਆਫਿਸ ਖੋਲ੍ਹਣਗੇ, ਸਾਰੀ ਤਿਆਰੀ ਕਰਨਗੇ, ਫਲਾਈਟਾਂ ਚਾਲੂ ਹੋ ਜੂ। ਕਿਉਂਕਿ ਦੇਖੋ ਇਹ ਤਾਂ ਹੈ ਨਹੀਂ ਕਿ ਨਵਾਂ ਜਹਾਜ਼ ਆਉਣਾ, ਉਹਨਾਂ ਨੇ ਫਿਰ ਸਕੈਡਿਊਲ ਕਰਨਾ ਹੁੰਦਾ ਵੀ ਚਲੋ ਹੁਣ ਇਸ ਤਰੀਕ ਤੋਂ ਆਪਣੀ ਜਿਹੜੀ ਐਗਜ਼ਿਸਟਿੰਗ ਫਲਾਈਟ ਦਾ ਸਕੈਡਿਊਲ ਕਿੱਦਾਂ ਚੇਂਜ ਕਰੀਏ ਤੇ ਆਪਾਂ ਚਾਲੂ ਕਰ ਦਈਏ।
ਸਰ, ਤਾਂ ਜੂਨ ਜੁਲਾਈ ਤੱਕ ਹੋ
ਸਰ, ਜਿਹੜਾ ਏਅਰਫੋਰਸ ਵੱਲੋਂ
ਜਿਹੜਾ ਇੰਡੀਅਨ ਏਅਰ ਫੋਰਸ ਕੰਮ ਕਰ ਰਿਹਾ ਸੀ, ਉਹ ਖਤਮ ਹੈ। ਹੁਣ ਏਅਰਪੋਰਟ ਦਾ ਵੀ ਕੰਮ ਖਤਮ, ਕੰਮ ਸਾਰੇ ਖਤਮ ਹੋ ਗਏ, ਪਰ ਜੋ ਏਅਰਪੋਰਟ ਅਥਾਰਟੀ ਆਫ ਇੰਡੀਆ ਦੀਆਂ ਜੋ ਛੋਟੀਆਂ ਮੋਟੀਆਂ ਆਬਜ਼ਰਵੇਸ਼ਨ ਸੀ, ਕਿਉਂਕਿ ਇਹ ਪਹਿਲੀ ਵਾਰੀ ਆਏ ਸੀ ਇੰਸਪੈਕਸ਼ਨ ਤੇ ਸਤਾਈ ਤਰੀਕ ਨੂੰ, ਤੇ ਛੋਟੀਆਂ ਮੋਟੀਆਂ ਆਬਜ਼ਰਵੇਸ਼ਨ ਸੀ। ਵੈਸੇ ਤਾਂ ਦੇਖੋ ਇਹ ਲੱਗਣੀਆਂ ਨਹੀਂ ਚਾਹੀਦੀਆਂ ਸੀ, ਕਿਉਂਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਦਾ ਜਿਹੜਾ ਲੋਕਲ ਮੈਨੇਜਰ ਹੈ ਜਾਂ ਕੁਛ ਹੈ, ਉਹਨਾਂ ਦੀ ਸੁਪਰਵਿਜ਼ਨ ਚ ਹੋ ਰਿਹਾ ਸੀ, ਬਟ ਉਹਨਾਂ ਦਾ ਆਪਸ ਚ ਕੋਈ ਕਮਿਊਨੀਕੇਸ਼ਨ ਸੀ, ਲੋਕਲ ਵਾਲਿਆਂ ਨੂੰ ਪਤਾ ਨਹੀਂ ਸੀ। ਪਰ ਹੁਣ ਉਹ ਜਿਹੜੀ ਸੈਂਟਰ ਤੋਂ ਟੀਮ ਆਈ ਹੈ, ਉਹ ਕੁਝ ਆਬਜ਼ਰਵੇਸ਼ਨ ਦੇ ਗਈਆਂ, ਉਹ ਅਸੀਂ ਠੀਕ ਕਰ ਰਹੇ
ਸਰ, ਫਲਾਈਟ ਕਿੱਧਰ ਨੂੰ ਚੱਲ ਜਾਏਗੀ?
ਹਾਂ। ਹਾਂਜੀ।
ਇੰਟਰਨੈਸ਼ਨਲ ਵੀ?
ਇੰਟਰਨੈਸ਼ਨਲ ਇਸ ਤਰ੍ਹਾਂ ਹੈ ਜੀ, ਜਿਹੜੇ ਦੋ ਪਲੇਨ ਏਅਰ ਇੰਡੀਆ ਨੇ ਸਾਨੂੰ ਪ੍ਰੋਮਿਸ ਕੀਤੇ, ਇੱਕ ਸਵੇਰ ਦਾ, ਇੱਕ ਦੁਪਹਿਰ ਤੋਂ ਬਾਅਦ ਦਾ। ਜਿਹੜਾ ਸਵੇਰ ਵਾਲਾ ਹੈ, ਇਹ ਸਾਰੀਆਂ ਯੂਰਪ ਦੀਆਂ ਫਲਾਈਟਾਂ ਨਾਲ ਕਨੈਕਸ਼ਨ ਕਨੈਕਟਿੰਗ ਹੋਏਗੀ। ਜਿਹੜਾ ਦੁਪਹਿਰ ਤੋਂ ਬਾਅਦ ਵਾਲਾ ਹੋਏਗਾ, ਉਹ ਸਾਰਾ ਅਮਰੀਕਾ, ਯੂਰਪ, ਉਹਨਾਂ ਨਾਲ ਕਨੈਕਟਿੰਗ ਹੋਏਗੀ, ਮਤਲਬ ਕਿ ਨਾਟ ਯੂਰਪ, ਅਮਰੀਕਾ, ਆਸਟ੍ਰੇਲੀਆ, ਜਿਹੜੀਆਂ ਲੌਂਗ ਹਾਲ ਫਲਾਈਟਸ ਆ ਉਹਨਾਂ ਦੀਆਂ, ਉਹ ਸ਼ਾਮ ਵੇਲੇ ਚੱਲਦੀਆਂ। ਤੇ ਸਵੇਰ ਵਾਲਾ ਸਾਰਾ ਸਵੇਰ ਵਾਲਾ ਸਾਰਾ ਯੂਰਪ ਦਾ ਹੋਏਗਾ।
ਅਮਰਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਤੋ ਮਤਲਬ ਇਹ ਹੈ ਕਿ ਸਮਾਨ ਤਾਂ ਜਦੋਂ ਤੁਸੀਂ ਇੱਥੇ ਚੈੱਕ ਇਨ ਕਰੋਗੇ, ਡੈਸਟੀਨੇਸ਼ਨ ਤੇ ਮਿਲੇਗਾ, ਚਾਹੇ ਉਹ ਲੰਡਨ ਹੈ, ਫਰਾਂਸ ਹੈ, ਜਿੱਥੇ ਜਿੱਥੇ ਏਅਰ ਇੰਡੀਆ ਦੀ ਫਲਾਈਟ ਜਾਂਦੀ ਜਾਂ ਉਹਨਾਂ ਦਾ ਕੋਡ ਸ਼ੇਅਰ ਹੈ ਕਿਸੇ ਨਾਲ। ਪਰ ਇਮੀਗ੍ਰੇਸ਼ਨ ਦਿੱਲੀ ਹਲੇ ਕਰਾਣੀ ਪਏਗੀ। ਹੌਲੀ ਹੌਲੀ ਟ੍ਰੈਫਿਕ ਵਧੇਗਾ, ਇਮੀਗ੍ਰੇਸ਼ਨ ਤੇ ਕਸਟਮ ਵੀ ਇੱਥੇ ਹੋ ਜਾਏਗੀ।
ਵੀ ਸਾਨੂੰ ਹਾਲੇ ਕੁਛ ਦਿਨ ਹੀ ਹੋਏ ਆ ਵੀ ਅਸੀਂ ਇਹ ਡਿਮਾਂਡ ਰੱਖੀ ਦੀ ਤੇ ਸਰ ਨੇ ਜਿੰਨੀ ਜਲਦੀ ਕੀਤਾ, ਮੈਂ ਇਹਨਾਂ ਦਾ ਜਿੱਥੇ ਸ਼ੁਕਰਗੁਜ਼ਾਰ ਹਾਂ ਔਰ ਉੱਥੇ ਇਹਨਾਂ ਨੂੰ ਭਰੋਸਾ ਦਵਾਨਾ ਵੀ ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਖੜੇ ਹਾਂ।
ਸਰ, ਕਿਸ ਤਰ੍ਹਾਂ ਦੀ ਦਿੱਕਤਾਂ ਕਿਸ ਤਰ੍ਹਾਂ ਦੀ ਆਉਂਦੀ ਸੀ? ਅੱਜ ਸਾਰਾ ਸੋਲਵ ਹੋ ਚੁੱਕਾ ਸਾਰਾ ਕੰਮ।
ਨਹੀਂ, ਇੱਦਾਂ ਹੀ ਆ, ਸਰ ਨੇ ਜਿੱਦਾਂ ਦੱਸਿਆ ਵੀ ਐਕਚੁਅਲੀ ਜਦੋਂ ਬੰਦੇ ਬੈਠ ਕੇ ਅੰਦਰ ਬੈਠਣਗੇ, ਖਾਣਗੇ, ਪੀਣਗੇ ਤੇ ਅਗਰ ਰੋਡ ਤੇ ਹੁੱਲੜਬਾਜੀ ਨਹੀਂ ਹੋਏਗੀ ਤੇ ਕੋਈ ਵੀ ਜਿਹੜੇ ਲਾਅ ਦੀ ਪ੍ਰੋਬਲਮ ਆਉਂਦੀ ਸੀ, ਉਹ ਨਹੀਂ ਆਏਗੀ। ਹਰ ਬੰਦਾ ਅੱਜ ਦੀ ਡੇਟ 'ਚ ਅਫੋਰਡ ਕਰਦਾ ਵੀ ਅੱਛੀ ਜਗ੍ਹਾ ਤੇ ਬੈਠ ਕੇ ਉਹ ਖਾਣਾ ਪੀਣਾ ਚਾਹੁੰਦਾ ਵਾ। ਜਿਹੜੇ ਯੰਗ ਮੁੰਡੇ ਆ, ਉਹ ਬਾਹਰ ਘੁੰਮਦੇ ਸੀ, ਪਰ ਉਹਨਾਂ ਨੂੰ ਵੀ ਹੁਣ ਜਗ੍ਹਾ ਮਿਲ ਜਾਏਗੀ ਤੇ ਨੈਚੁਰਲੀ ਗੱਲ ਹੈ ਵੀ ਇਹ ਸਭ ਕੁਝ ਇੰਪਰੂਵ ਹੋਏਗਾ। ਔਰ ਸਾਡੇ ਹੋਟਲ ਤੇ ਰੈਸਟੋਰੈਂਟ ਜਿਹੜੀ ਜਿਹੜੀ ਡਿਮਾਂਡ ਸੀ ਵੀ ਬਾਰਾਂ ਵਜੇ ਤੋਂ ਬਾਅਦ ਸਾਨੂੰ ਕਾਫੀ ਪੁਲਿਸ ਆ ਕੇ ਤੰਗ ਕਰਦੀ ਹੈ, ਉਹ ਹੋਪਫੁਲੀ ਹੁਣ ਜਦ ਉਹ ਪ੍ਰੋਪਰ ਲਾਅ ਬਣ ਗਿਆ ਜਾਂ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ ਤੇ ਸਾਡੇ ਕਿਸੇ ਵੀ ਮੈਂਬਰ ਨੂੰ ਇਹ ਪ੍ਰੋਬਲਮ ਨਹੀਂ ਆਏਗੀ।
Sir, restaurant.